ਹਾਂਜੀ, ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਸੋ ਸਵਾਗਤ ਕਰਦੇ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਤੇ ਅਸੀਂ ਅੱਜ ਪਾ ਰਹੇ ਹਾਂ ਮੋਹਾਲੀ ਨੂੰ ਚਾਲੇ। ਤੇ ਆਹ ਆਪਣਾ ਬਈ ਮਾਈਕ ਹੈ, ਜਿਹੜਾ ਆਪਾਂ 500 ਰੁਪਏ ਦਾ ਆਪਾਂ ਪਿੰਡ 'ਚੋਂ ਖਰੀਦਿਆ ਹੈ ਮੁੰਡੇ ਤੋਂ। ਵੈਸੇ ਇਹਦੀ ਜਿਹੜੀ ਮਤਲਬ ਆਨਲਾਈਨ ਕੀਮਤ ਹੈ, ਉਹ 800-900 ਰੁਪਏ ਨਿਕਲ ਕੇ ਆਉਂਦੀ। ਡਿਊਲ ਮਾਈਕ ਹੈ ਇਹ। ਤੇ ਆਹ ਆਪਾਂ ਜਦੋਂ ਹੇਮਕੁੰਟ ਸਾਹਿਬ ਗਏ ਸੀ ਉਦੋਂ ਲਿਆ ਸੀਗਾ ਪਾਵਰ ਬੈਂਕ। ਤੇ ਬਾਕੀ ਆਪਣੇ ਕੋਲੇ ਸਿੰਪਲ ਜਿਹੀ ਕਿੱਟ ਆ ਪਰ ਬਈ। ਤੇ ਜਿਹੜਾ ਆਪਣਾ ਹੈਗਾ ਦੂਸਰਾ, ਇਹਦਾ ਕਿੱਥੇ ਚਾਰਜਰ? ਇਹ ਆਪਣਾ ਬਾਈ ਜੀ Nord CE3 ਦਾ ਚਾਰਜਰ ਹੈ, ਜਿਹੜਾ ਕਿ 15-20 ਮਿੰਟ ਦੇ ਵਿੱਚ ਵਿੱਚ ਫੋਨ ਨੂੰ ਜਿਹੜਾ ਫੁੱਲ ਕਰ ਦਿੰਦਾ ਹੈ। ਤੇ ਇਹਦਾ ਚਾਰਜਰ ਜਿਹੜਾ ਹੈਗਾ ਆਪਣਾ ਮਾਈਕਸ ਦਾ, ਉਹ ਆਪਾਂ ਪਾਵਰ ਬੈਂਕ ਹੀ ਰੱਖਾਂਗੇ, ਕਿਉਂਕਿ ਪਾਵਰ ਬੈਂਕ 100% ਆ, ਆਰਾਮ ਨਾਲ ਇੱਕ ਦਿਨ ਕੱਢ ਜੂਗੀ, ਬਸ ਇੱਕ ਦਿਨ ਹੀ ਲਾ ਕੇ ਆਉਣਾ। ਲਓ ਵੀ ਹੁਣ ਅਸੀਂ ਤਿਆਰ ਆ, ਠੀਕ ਹੈ। ਤੇ ਆਹ ਬਾਈ ਸਾਨੂੰ ਛੱਡਣ ਆਇਆ ਬਸ ਬਾਹਰ ਤੱਕ ਹੀ। ਊਂ ਗਾਂਹ ਨਹੀਂ ਜਾਂਦਾ, ਇਹਨੂੰ ਐ ਵੀ ਠੰਡ ਜ਼ਿਆਦੇ ਆ, ਤੇ ਗਾਂਹ ਅਸੀਂ ਦੋਨਾਂ ਨੇ ਜਾਣਾ। 30 ਕਿਲੋਮੀਟਰ ਦਾ ਸਫ਼ਰ ਠੰਡ ਦੇ ਵਿੱਚ ਮੋਟਰਸਾਈਕਲ ਦੀ ਕਰਨਾ ਨਾ ਆਪਾਂ। ਠੰਡ ਕੀ ਠੰਡ ਹੈ ਨਹੀਂ ਇੰਨੀ?
ਠੰਡ ਹੈਗੀ ਤਾਂ ਹੈ, ਮੋਟਰਸਾਈਕਲ ਤੇ ਲੱਗੂ ਜਾਂਦਾ ਨੂੰ ਆਪਾਂ ਨੂੰ।
ਹਾਂ, ਠੰਡ ਤਾਂ ਵੈਸੇ ਹੈ ਹੀ ਨਹੀਂ ਇੰਨੀ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਹੁਣ ਇਸ ਟਾਈਮ ਬਠਿੰਡੇ ਤੇ ਸਵਾ ਕਰੀਬ ਜਿਹੜਾ 8:30 8:45 ਦਾ ਹੋ ਗਿਆ। ਤੇ ਆਪਾਂ ਪਹੁੰਚ ਚੁੱਕੇ ਆ ਬਾਈ ਜੀ ਝੀਲਾਂ ਤੇ। ਤੇ ਇਹ ਜਿਹੜਾ ਫਰੀਦ ਆਪਣਾ bathinda ਅੰਮ੍ਰਿਤਸਰ ਹਾਈਵੇ ਆ ਗਿਆ ਇੱਧਰ। ਇਹ ਜਿਹੜੀ ਗੱਡੀ ਮੁੜ ਗਈ ਅੰਮ੍ਰਿਤਸਰ ਹਾਈਵੇ ਨੂੰ ਮੁੜ ਗਈ, ਤੇ ਇਹ ਭਾਈ ਘਨੱਈਆ ਚੌਂਕ ਆ ਗਿਆ। ਤੇ ਅੱਗੇ ਜਿਹੜਾ ਉਹੀ ਤੁਹਾਨੂੰ ਪਤਾ ਹੀ ਹੈ, ਜਿਹੜਾ ਮਤਲਬ ਆਪਣਾ ਜਹਾਜ਼ ਲੱਗਿਆ ਸੀਗਾ ਚੌਂਕ ਦੇ ਵਿੱਚ ਭਾਈ ਘਨੱਈਆ ਦੇ ਵਿੱਚ, ਤੇ ਉਹ ਉੱਪਰ ਦੀ ਬਾਈ ਟਰੱਕ ਦੇ ਉਡਾਰੀ ਮਾਰ ਰਿਹਾ, ਠੀਕ ਹੈ। ਤੇ ਰਾਤ ਦਾ ਜਿਹੜਾ ਵਿਊ ਆ ਜਹਾਜ਼ ਦਾ ਬਹੁਤ ਸੋਹਣਾ ਲੱਗ ਰਿਹਾ ਵੀ ਵੇਖਣ ਦੇ ਵਿੱਚ, ਹਨਾ। ਹਾਂਜੀ, ਸਾਹਮਣੇ ਦਿਖਾਈ ਦੇ ਰਿਹਾ ਮਿੱਤਲ ਮਾਲ ਬਾਈ, ਤੇ ਜਿਹੜਾ ਰਾਤ ਦੇ ਟਾਈਮ ਬਹੁਤ ਹੀ ਜ਼ਿਆਦਾ ਅਟਰੈਕਟਿਵ ਦਿਖਾਈ ਦੇ ਰਿਹਾ। ਤੇ ਲਾਈਟਾਂ ਲੂਟਾਂ ਲੱਗੀਆਂ ਹੋਈਆਂ ਤੇ ਪੂਰਾ ਸੋਹਣਾ ਮਾਹੌਲ ਆ ਬਠਿੰਡੇ ਦਾ, ਹੈਂ। ਇੱਧਰ ਆਪਣਾ ਵਧੀਆ ਮਾਰਕੀਟ ਆ ਬਾਈ। ਇਹ ਬਰਾੜ ਅੱਖਾਂ ਦਾ ਹਸਪੀਟਲ ਹੈਗਾ ਜਿਹੜਾ ਕਾਫੀ ਪੁਰਾਣਾ ਇੱਥੇ। ਤੇ ਆ ਵੁੱਡਲੈਂਡ, ਆਹ ਲੋਇਡ ਆ, ਸੈਮਸੰਗ ਆ, ਜੂਡੀਓ ਤੇ ਸਾਰੇ ਜਿਹੜੇ ਬ੍ਰਾਂਡ ਹੈਗੇ ਬਈ ਇੱਧਰ, ਜਿਵੇਂ ਰੈਡ ਟੇਪ ਦੇ ਹੋ ਗਏ, ਸਾਰੇ ਬ੍ਰਾਂਡ ਆ ਇੱਧਰ। ਤੇ ਆ ਤੁਸੀਂ ਦੇਖ ਸਕਦੇ ਹੋ। ਤੇ ਆਹ ਰੈਡ ਟੈਬ ਆਊਟਲੈਟ ਆ ਗਿਆ ਬਈ, ਕੈਟਾਬਿਲ ਆ ਗਿਆ। ਸੋਹਣੀ ਗੱਲਬਾਤ ਆ। ਲਓ ਵੀ ਸਾਹਮਣੇ ਆਪਣਾ ਹਸਪੀਟਲ ਆ ਗਿਆ ਤੇ ਆਪਾਂ ਚੜ੍ਹਨਾ ਟ੍ਰੇਨ ਇੱਥੋਂ। ਤੇ ਟ੍ਰੇਨ ਜਿਹੜੀ 11:30, ਮਤਲਬ ਸੌਰੀ, 11:30 ਤੋਂ 11:45 ਦੇ ਵਿਚਕਾਰ ਆਊਗੀ। ਤੇ ਆਪਣਾ ਡਾਕਟਰ ਬਲੈਜੀ ਰਾਮ ਮੈਮੋਰੀਅਲ CT scan MRI centre, ਇੱਥੇ ਆਪਾਂ ਬਾਈਕ ਮਤਲਬ ਜਿਹੜੀ ਆਪਣਾ ਪਾਰਕ ਕਰਕੇ ਤੇ ਉਸ ਤੋਂ ਬਾਅਦ ਚੱਲਦੇ ਹਾਂ। ਦਿਨ ਵੇਲੇ ਜੀ ਇਹ ਮਤਲਬ ਜਿਹੜਾ ਏਰੀਆ ਤੇ ਕਾਫੀ ਭੀੜ ਭਾੜ ਵਾਲਾ ਹੁੰਦਾ। ਤੇ ਹੁਣ ਹਨੂਮਾਨ ਚੌਂਕ ਹੈ ਬਠਿੰਡੇ ਦਾ। ਤੇ ਹੁਣ ਤੁਸੀਂ ਦੇਖੋ ਹਨਾ, ਕੋਈ ਕਿੱਧਰ ਨੂੰ ਤੁਰਿਆ ਜਾਂਦਾ, ਕੋਈ ਕਿੱਧਰ ਨੂੰ ਤੁਰਿਆ ਜਾਂਦਾ। ਦਿਨ ਵੇਲੇ ਫਿਰ ਜਦੋਂ ਪੁਲਿਸ ਵਾਲੇ ਖੜੇ ਹੁੰਦੇ ਆ ਤੇ ਕੋਈ ਵੀ ਮਤਲਬ ਜਿਹੜਾ ਬੱਤੀ ਕ੍ਰਾਸ ਨਹੀਂ ਕਰ ਸਕਦਾ। ਹੁਣ ਕੋਈ ਕਿੱਧਰ ਨੂੰ ਤੁਰਿਆ ਜਾਂਦਾ ਤੇ ਕੋਈ ਕਿੱਧਰ ਨੂੰ ਤੁਰਿਆ ਜਾਂਦਾ ਨਾ, ਇਸ ਤਰ੍ਹਾਂ ਹੀ ਗੱਲਬਾਤ ਹੈ। ਇੱਧਰ ਬਾਬਾ ਹਨੂਮਾਨ ਜਿਨ੍ਹਾਂ ਦਾ ਸਟੈਚੂ ਲੱਗਿਆ ਹੋਇਆ ਤੇ ਲਾਰਡ ਰਾਮਾ ਸਕੂਲ ਆ ਇਹ, ਪਬਲਿਕ ਸਕੂਲ। ਇੱਧਰ ਆਪਣੇ ਭੱਟੀ ਸਾਹਿਬ ਫੋਨ ਤੇ ਗੱਲ ਕਰ ਰਹੇ ਆ। ਚਲਿਏ ਭੱਟੀ ਸਾਹਿਬ। ਲਓ ਵੀ ਪੂਰਾ ਰਸ਼ ਵਾਲਾ ਏਰੀਆ ਤੇ ਟ੍ਰੈਫਿਕ ਆ ਮਤਲਬ ਇੱਥੇ ਬਹੁਤ ਹੀ ਜ਼ਿਆਦਾ।
ਚੱਲ ਪਕਾ ਲਾ ਫਿਰ ਰੋਟੀਆਂ ਓਏ।
ਤੇ ਇਹ ਹੁਣ ਕਹਿੰਦਾ ਤੈਨੂੰ ਕਾਹਦੀ ਖੁਸ਼ੀ ਚੜੀ ਪਈ, ਪਤਾ ਨੀ ਕਿਹਨੂੰ ਆਖੀ ਜਾਂਦਾ ਇਹ। ਤੇ ਬਸ ਤੁਰੇ ਜਾਂਦੇ ਆ, ਕੁਲਚੇ ਛੋਲੇ ਮਗਰ, ਅਸੀਂ ਮੂਹਰੇ ਹਨਾ। ਲੈ ਵੀ ਬਾਈਆਂ ਤੋਂ ਖਰੀਦੀ ਸੀ ਆਪਾਂ ਡੀਪ ਕਾਫੀ, ਤੇ ਜਿਹਦਾ ਪ੍ਰਾਈਸ ਆ 50 ਰੁਪਏ ਹਨਾ। ਤੇ ਕਿੱਦਾਂ ਗੱਲਬਾਤ ਭੱਟੀ ਸਾਹਿਬ ਇਹ?
ਬਾਈਆਂ ਕੋਲੇ ਕਾਫੀ, ਕੋਲਡ ਕਾਫੀ ਤੇ ਸੈਂਡਵਿਚ।
ਸੈਂਡਵਿਚ ਵਗੈਰਾ ਨਾ?
ਤੇ ਤੁਸੀਂ ਅੰਦਾਜ਼ਾ ਲਾ ਸਕਦੇ ਮੇਰੇ ਪਿੱਛੇ ਹਨਾ ਵੀ ਕਿ ਇਕੱਠ ਵੇਖ ਕੇ ਬਾਈਆਂ ਦਾ ਕਿਹੋ ਜਿਹਾ ਕੰਮ ਹੋਊਗਾ ਹੈਗਾ ਬਠਿੰਡੇ।
ਹਾਂ ਹਾਂ, ਹੂੰ ਹੂੰ
ਜਾਣੀ ਕਿ ਆਪਾਂ ਜਦੋਂ ਹਨੂਮਾਨ ਚੌਂਕ ਤੋਂ ਆਉਂਦੇ ਆਪਾਂ ਗੋਲ ਡਿੱਗੀ ਨੂੰ, ਤੇ ਇਸ ਰੋਡ ਤੇ ਆ, ਬਹੁਤ ਹੀ ਸਿਰਾ ਕੰਮ ਆ।
ਹੂੰ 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 ਹੂੰ
ਤੇ ਕਾਫੀ
ਹੂੰ। ਲਓ ਵੀ ਆਪਾਂ ਚੰਡੀਗੜ੍ਹ ਦੀਆਂ ਦੋ ਟਿਕਟਾਂ ਲੈ ਲਈਆਂ ਤੇ ਹੁਣ ਆਪਾਂ ਜਿਹੜਾ ਹੈਗਾ ਰਾਜਪੁਰੇ ਤੋਂ ਟ੍ਰੇਨ ਚੇਂਜ ਕਰਾਂਗੇ, ਉਸ ਤੋਂ ਬਾਅਦ ਜਿਹੜਾ ਚੰਡੀਗੜ੍ਹ ਨੂੰ ਚੜਾਂਗੇ। ਤੇ ਟਿਕਟ ਪ੍ਰਾਈਸ ਸਿਰਫ 100 ਰੁਪਈਆ ਲੱਗਿਆ। ਤੇ ਜਿਹੜੀ ਦੂਜਾ ਦਰਜਾ ਜਿਹੜੀ ਮੇਲ ਐਕਸਪ੍ਰੈਸ ਹੈ ਗੱਡੀ ਇਹ। ਲਓ ਵੀ ਦਰਸ਼ਕੋ, ਹੁਣ ਆਪਾਂ ਨੈਣਾ ਦੇ ਦੇਵੀ ਜੀ ਦੀ ਚੜ੍ਹਾਈ ਜਿਹੜੇ ਚੜ੍ਹ ਕੇ ਤਾਂ ਜਾਵਾਂਗੇ ਤੇ ਉਸ ਤੋਂ ਬਾਅਦ ਆ ਪੁੱਛਾਂਗੇ ਆਪਾਂ ਆਪਣੀ ਗੱਡੀ ਜਿਹੜੀ ਕਿੰਨੇ ਨੰਬਰ ਪਲੇਟਫਾਰਮ ਤੇ ਆਊਗੀ। ਤੇ ਹਾਂਜੀ, ਅਸੀਂ 7 ਨੰਬਰ ਪਲੇਟਫਾਰਮ ਵੱਲ ਜਾ ਰਹੇ ਹਾਂ। ਤੇ ਜਿਹੜਾ ਬਠਿੰਡਾ ਜੰਕਸ਼ਨ ਹੈ, ਇਹ ਪੰਜਾਬ ਦਾ ਸਭ ਤੋਂ ਵੱਡਾ ਜਿਹੜਾ ਜੰਕਸ਼ਨ ਹੈ, ਰੇਲਵੇ ਸਟੇਸ਼ਨ ਹੈ, ਤੇ ਇੰਡੀਆ ਦੇ ਵੱਖ-ਵੱਖ ਹਿੱਸਿਆਂ ਵਿੱਚ ਇੱਥੋਂ ਟ੍ਰੇਨਾਂ ਜਾਂਦੀਆਂ। ਤੇ ਇਹਦਾ ਜਿਹੜਾ ਨਿਰਮਾਣ 1884 ਵਿੱਚ ਹੋਇਆ ਸੀ। ਲਓ ਵੀ ਮਿੱਤਰੋ, ਹੁਣ ਲੇਟੇ ਲੂਟੇ ਲਾਈ ਜਾਂਦਾ, 105 ਦੀ ਸਪੀਡ ਤੇ ਟ੍ਰੇਨ ਜਾਈ। ਠੀਕ ਹੈ, ਸੁਹਾਣਾ ਸਫਰ ਔਰ ਮੌਸਮ ਹਸੀਂ, ਸੁਹਾਣਾ ਸਫਰ ਔਰ ਮੌਸਮ ਹਸੀਂ।
ਕਿਵੇਂ ਕਿਆ ਬਾਤ ਤੇਰਾ ਸਿਰਾ ਬਾਬੇ ਤੇਰਾ।
ਠੀਕ ਹੈ। ਬਾਕੀ ਸਲੀਪਰ ਦੇ ਵਿੱਚ ਜਿਹੜੀ ਸੁਵਿਧਾ ਬਈ, ਚਾਰਜਰ ਦੀ ਸੁਵਿਧਾ, ਤੇ ਬਾਕੀ ਬੰਦਾ ਸੌਂ ਸੌਂ ਕੇ ਜਾ ਸਕਦਾ।
ਪਤਾ ਨਹੀਂ
ਤੇ ਜਿਵੇਂ ਉਹਦੇ ਵਿੱਚ ਸੀਗਾ ਬਈ ਆਪਣਾ ਜਨਰਲ ਡੱਬੇ ਦੇ ਵਿੱਚ, ਉਹਦੇ ਵਿੱਚ ਤਾਂ ਬਈ ਬਹੁਤ ਬੁਰਾ ਹਾਲ ਸੀ ਬਈ, ਆ ਵਿਵਾਦ ਸੀ ਪੂਰਾ ਤੇ ਨਜਾਇਜ਼ ਹੀ ਸਾਰਾ ਸਿਸਟਮ ਭਰਿਆ ਪਿਆ ਸੀ।
ਮੈਨੂੰ ਪਤਾ ਲੱਗ ਗਿਆ ਇੱਕ ਬੰਦਾ ਉਹਨੂੰ ਪਤਾ ਨਹੀਂ ਸੀ ਚੜਦਾ
ਸਾਨੂੰ ਵੀ ਐਂ ਸੀ ਵੀ ਸਾਡੀ ਹਨਾ ਮਤਲਬ ਕੋਈ ਚੀਜ਼ ਅਗਰ ਲੋਸਟ ਨਾ ਹੋ ਜੇ, ਤੇ ਇਸ ਲਈ ਫਿਰ ਅਸੀਂ ਜਿਹੜਾ ਸਲੀਪਰ ਡੱਬਾ ਚੂਜ਼ ਕੀਤਾ ਵੀ ਚਲੋ ਨਾ 200-300 ਰੁਪਏ ਨਾਲ ਆਪਾਂ ਨੂੰ ਕੀ ਹੁੰਦਾ।
ਤੇਜ਼ ਹੋ ਜਾਂਦਾ
ਜੇ ਕਈ ਵਾਰ ਫੋਨ ਫਾਨ ਗਾਇਬ ਹੋ ਜਾਂਦਾ ਜਾਂ ਕੋਈ ਹੋਰ ਆ ਨਾ, ਰਸ਼ ਜ਼ਿਆਦਾ ਸੀਗਾ, ਖੜਨ ਬੈਠਣ ਨੂੰ ਥਾਂ ਹੀ ਨਹੀਂ ਸੀਗੀ, ਫਿਰ ਬਹੁਤ ਔਖਾ ਹੈ।
ਨੱਟ ਘਟਾਇਆ
ਹਾਂਜੀ, ਮੈਂ ਉੱਪਰਲੀ ਸੀਟ ਤੇ ਆ ਕੇ ਪੈ ਗਿਆ ਤੇ ਮਿਸਟਰ ਜਿਹੜੇ ਹੈਗੇ ਭੱਟੀ ਸਾਹਿਬ ਉਹ ਨੀਚੇ ਹੀ ਆ। ਤੇ ਬਾਕੀ ਆਪਾਂ ਟਿਕਟ ਜਿਹੜੀ ਆਪਾਂ ਅਪਗ੍ਰੇਡ ਕਰਾ ਲਈ ਸੀਗੀ, ਸਲੀਪਰ ਆਪਾਂ ਲੈ ਲਈ ਸੀਗੀ। ਤੇ ਸੋ ਆਪਾਂ ਬਾਈ ਜੀ ਪਹਿਲਾਂ ਜਾਵਾਂਗੇ Mohali Punjab State Education Board ਦੇ ਵਿੱਚ, ਉੱਥੋਂ ਜਿਹੜੇ ਸਰਟੀਫਿਕੇਟ ਵਗੈਰਾ ਵੈਰੀਫਿਕੇਸ਼ਨ ਕਰਾਉਣੇ ਆ। ਸਰਟੀਫਿਕੇਟ ਵੈਰੀਫਿਕੇਸ਼ਨ ਕਰਾਉਣ ਤੋਂ ਬਾਅਦ ਜਿਹੜਾ ਆਪਣਾ ਮੇਰੇ ਮਾਮੇ ਦਾ ਮੁੰਡਾ ਬਲਜੀਤ, ਉੱਥੇ ਉਹਨੂੰ ਆਪਾਂ ਮਿਲਾਂਗੇ।
ਤੇ ਉਹ ਤੋਂ ਆਪਾਂ ਬਾਈਕ ਵਗੈਰਾ ਲੈ ਕੇ ਆਪਾਂ ਪੂਰਾ ਮੋਹਾਲੀ ਘੁੰਮਾਂਗੇ। ਤੇ ਮਿਲਦੇ ਤੁਹਾਨੂੰ ਸਾਰਿਆਂ ਨੂੰ ਸੁਬਾਹ ਸਵੇਰੇ 7 ਵਜੇ।